ਇਹ ਜੀ ਚੱਕ ਸਰਕਾਰ ਰਿਜ਼ਰਵ ਫੋਰੈਸਟ ਹੈਗਾ ਜੀ, ਮਮਦੋਟ ਬਲਾਕ ਦੇ ਵਿੱਚ, ਰੇਂਜ firozpur ਪੈਂਦੀ ਹੈਗੀ ਹੈ। ਤਕਰੀਬਨ ਇਹ ਸਾਰਾ ਏਰੀਆ ਗਿਆਰਾਂ ਸੌ ਏਕੜ ਹੈ। ਥੋੜਾ ਤੁਹਾਨੂੰ ਪਤਾ ਵੀ ਅੱਜ ਕੱਲ ਫਾਇਰ ਸੀਜ਼ਨ ਹੈ, ਜਿਹੜੀ ਥੱਲੇ ਕਾਈ ਬੂਟੀ ਤੁਸੀਂ ਵਿਖਾ ਸਕਦੇ ਹੋ, ਸੁੱਕ ਸੁੱਕੀ ਵੀ ਹੈ ਤੇ ਅਣਗਹਿਲੀ ਇਹ ਜਿਹੜੇ ਸ਼ਹਿਦ ਚੋਣ ਵਾਲੇ ਬੰਦਿਆਂ ਤੋਂ ਹੋਈ ਹੈ। ਬੰਦੇ ਇੱਥੇ ਸ਼ਾਇਦ ਅੱਜ ਸੰਡੇ ਦਾ ਦਿਨ ਸੀਗਾ, ਥੋੜੀ ਲੇਬਰ ਸਾਡੀ ਛੁੱਟੀ ਤੇ ਹੁੰਦੀ ਹੈ। ਉਹਨਾਂ ਨੇ ਜਦੋਂ ਸ਼ਹਿਦ ਇਹ ਚੋਂਦੇ, ਅੱਗੇ ਵੀ ਇਹ ਇੱਕ ਦੋ ਵਾਰੀ ਹੈਪਨਿੰਗ ਹੋਈ ਹੈ, ਉਹ ਫਿਰ ਕਦੇ ਮੱਖੀ ਤੋਂ ਬਚਣ ਵਾਸਤੇ ਅੱਗ ਲਾਉਂਦੇ ਆ, ਉਹ ਅੱਗ ਥੱਲੇ ਸੁੱਟਣ ਗਈਆਂ ਗਲਤ ਘਾਸ ਫੂਸ ਤੇ ਸ਼ੁਰੂ ਹੋ ਕੇ ਫਿਰ ਇਹ ਜ਼ਿਆਦਾ ਰਕਬੇ 'ਚ ਫੈਲ ਗਈ ਹੈਗੀ ਹੈ।
ਕਿੰਨੀਆਂ ਥਾਵਾਂ ਤੇ ਫੈਲੀ ਹੈ?
ਇਹ ਕੰਪਾਰਟਮੈਂਟ ਹੈ ਜੀ, ਇੱਥੇ ਹੁਣ ਜਿੱਥੇ ਆਪਾਂ ਖੜੇ ਆ ਛੇ ਤੇ ਸੱਤ ਕੰਪਾਰਟਮੈਂਟ ਹੈ ਜੰਗਲ ਦਾ, ਉੱਥੇ ਪਈ ਹੈ। ਉਸ ਤੋਂ ਬਾਅਦ ਥੋੜਾ ਜਿਹਾ ਇਹ ਵੀਹ ਤੋਂ ਸ਼ੁਰੂ ਹੋਈ ਸੀ, ਵੀਹ ਤੋਂ ਉੱਨੀ ਵਾਲੀ ਸਾਈਡ ਵੱਧ ਗਈ ਹੈ, ਛੇ ਸੱਤ ਵਾਲੀ ਕਾਬੂ ਕਰ ਲਈ ਗਈ ਹੈ, ਵੀਹ ਵਾਲੀ, ਉੱਨੀ ਵਾਲੀ, ਸਤਾਰਾਂ ਵਾਲੀ ਉਧਰ ਚੱਲ ਰਿਹਾ ਪ੍ਰੋਸੈਸ ਜੀ।
ਜਿਸ ਤਰ੍ਹਾਂ ਇਹ ਅੱਗ ਲੱਗੀ ਹੈ, ਕੋਈ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਨਜ਼ਰ ਨਹੀਂ ਆ ਰਹੇਗੇ।
ਨਹੀਂ, ਪੁਖਤਾ ਪ੍ਰਬੰਧ ਜੀ ਪੂਰੇ ਹੀ ਹੈਗੇ ਸਾਡੇ ਵੱਲੋਂ। ਇੱਕ ਫਾਇਰ ਬ੍ਰਿਗੇਡ ਦੇ ਸਾਡੇ ਕੋਲ ਨੰਬਰ ਹੈਗੇ, ਸਾਨੂੰ ਪ੍ਰਸ਼ਾਸਨ ਵੱਲੋਂ ਵੀ ਮੌਕੇ ਤੇ ਹਮੇਸ਼ਾ ਮਦਦ ਦਿੱਤੀ ਜਾਂਦੀ ਹੈ। ਅੱਜ ਵੀ ਇਹੀ ਹੋਇਆ, ਜਿਵੇਂ ਅੱਗ ਲੱਗਣ ਦਾ ਪਤਾ ਲੱਗਿਆ ਮੈਂ ਕਾਲ ਕੀਤੀ ਹੈਗੀ ਹੈ ਤੇ ਫਾਇਰ ਬ੍ਰਿਗੇਡ firozpur ਤੋਂ ਚੱਲੀ ਹੈ ਜੀ। firozpur ਥੋੜਾ ਇੱਥੋਂ ਲਗਭਗ ਤੀਹ ਪੈਂਤੀ ਕਿਲੋਮੀਟਰ ਪੈ ਜਾਂਦਾ ਹੈ। ਇੱਕ ਰਸਤਾ ਉੱਬੜ ਖਬੜ ਹੈ ਕਿ ਟ੍ਰੈਫਿਕ ਵੀ ਅੱਜ ਕੱਲ੍ਹ ਜ਼ਿਆਦਾ ਹੁੰਦਾ, ਹੈਵੀ ਵਹੀਕਲਸ ਰੋਡ ਤੇ ਹੁੰਦੇ ਆ। ਪ੍ਰਸ਼ਾਸਨ ਵੱਲੋਂ ਪੂਰੀ ਮਦਦ ਹੈ, ਲੇਬਰ ਨੇ ਵੀ ਆਪਦਾ ਪੂਰਾ ਜ਼ੋਰ ਲਾਇਆ ਕੰਟਰੋਲ ਪਰ।
ਕਿਸਾਨਾਂ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ ਵੀ ਕਣਕ।
ਹਾਂਜੀ, ਚਿੰਤਾ ਉਹਨਾਂ ਦੀ ਪੂਰੀ ਜਾਇਜ਼ ਹੈ ਜੀ। ਅਸੀਂ ਇਸੇ ਚਿੰਤਾ ਨੂੰ ਮੁੱਖ ਰੱਖਦੇ ਹੋਏ ਆਪਦੀ ਲੇਬਰ ਨੂੰ ਵੀ ਅੱਗੇ ਤੋਂ, ਅੱਜ ਵੀ ਸਾਰੀ ਲੇਬਰ ਮੌਕੇ ਤੇ ਹੈ, ਹਾਲਾਂਕਿ ਛੁੱਟੀ ਹੈ ਅੱਜ ਸੰਡੇ ਦੀ, ਤੇ ਅੱਗੇ ਤੋਂ ਵੀ ਅਸੀਂ ਛੁੱਟੀਆਂ ਸਾਰੀਆਂ ਲੇਬਰ ਦੀਆਂ ਕਵਾਂਗੇ ਵੀ ਤੁਸੀਂ ਪ੍ਰੈਜ਼ੈਂਟ ਹੋਣਾ ਤੇ ਬਾਹਰ ਫੀਲਡ 'ਚ ਮੌਕੇ ਤੇ ਬੰਦਾ ਛੱਡਾਂਗੇ।
ਪੁਖਤਾ ਪ੍ਰਬੰਧ ਨਜ਼ਰ ਨਹੀਂ ਅੱਜ ਆ ਰਹੇ, ਜਿਸ ਤਰ੍ਹਾਂ ਭਿਆਨਕ ਅੱਗ ਲੱਗੀ ਚਾਰ ਜਗ੍ਹਾ, ਪੰਜ ਜਗ੍ਹਾ।
ਪੁਖਤਾ ਪ੍ਰਬੰਧ ਸਰ ਐਉਂ ਹੈ ਗੱਲ ਵੀ ਫਾਇਰ ਬ੍ਰਿਗੇਡ ਹੀ ਹੈ ਸਾਡੇ ਕੋਲ, ਉਹ ਹੈਗੀ ਹੈ, ਲੇਬਰ ਹੈ ਸਾਡੇ ਕੋਲ, ਜੋ ਦੇਸੀ ਤਰੀਕੇ ਹੁੰਦੇ ਆ, ਕਈਆਂ ਨਾਲ ਮਿੱਟੀ ਹੈ, ਜੋ ਅਸੀਂ ਕਰ ਰਹੇ ਹਾਂ ਉਹ ਹੋ ਰਿਹਾ।
ਹੁਣ ਵੀ ਦੇਖਿਆ ਕਿਸਾਨ ਹੀ ਲੱਗੇ ਹੋਏ ਨੇ, ਕੋਈ ਕਰਮਚਾਰੀ ਮੁਲਾਜ਼ਮ ਨਹੀਂ ਦੇਖੇ।
ਨਹੀਂ ਨਹੀਂ ਨਹੀਂ, ਕਿਸਾਨ ਨਹੀਂ, ਸਾਡੇ ਕਿਸਾਨ ਚਲੋ ਕਿਸਾਨ ਲੱਗੇ, ਉਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਸਾਨ ਲੱਗੇ ਆ। ਸਗੋਂ ਇਹ ਜੰਗਲ ਹੈ, ਇਹਦੇ 'ਚ ਇਕੱਲਾ ਹੈ ਨਹੀਂ ਵੀ ਇਹ ਕੋਈ ਸਰਕਾਰੀ ਪ੍ਰਾਪਰਟੀ, ਇਹਦੇ 'ਚ ਪਸ਼ੂ ਆ, ਪੰਛੀ ਆ। ਜੇ ਕੋਈ ਪ੍ਰਾਈਵੇਟ ਬੰਦਾ ਲੱਗਿਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਲੱਗਿਆ। ਤੇ ਸਾਡੀ ਲੇਬਰ ਲਗਭਗ ਪੱਚੀ ਤੀਹ ਜਣੇ ਸਾਡੀ ਲੇਬਰ ਦੇ ਆ, ਉਹ ਨਾਲ ਲੱਗੇ ਹੋਏ ਆ।
ਹੁਣ ਕੀ ਹਾਲਾਤ ਨੇ ਇਸ ਵੇਲੇ ਅੱਗ ਦੇ?
ਹਾਲਾਤ ਦਾ ਜੀ, ਹਾਲਾਤ ਮੌਕੇ ਤੇ ਵੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ, ਪੰਜ ਛੇ ਸੱਤ 'ਚ ਕਾਬੂ ਪਾ ਲਿਆ ਗਿਆ, ਉੱਨੀ ਵੀਹ 'ਚ ਉੱਧਰ ਚੱਲ ਰਿਹਾ ਕੰਮ ਤੇ ਕਾਬੂ ਪਾ ਲਿਆ ਜਾਊਗਾ।
ਇਹ ਚੱਕ ਸਰਕਾਰ ਪਿੰਡ ਘੋੜਾ ਚੱਕ ਦੇ ਨੇੜੇ ਗਿਆਰਾਂ ਸੌ ਏਕੜ ਦਾ ਸਰਕਾਰੀ ਜੰਗਲਾਤ ਹੈ ਜੀ। ਇਹਦੇ ਵਿੱਚ ਤਕਰੀਬਨ ਦੋ ਕੁ ਵਜੇ, ਇਹ ਡੇਢ ਕੁ ਦੋ ਵਜੇ ਦੀ ਅੱਗ ਲੱਗੀ ਹੋਈ ਹੈ। ਇੱਕ ਫਾਇਰ ਬ੍ਰਿਗੇਡ ਆਈ ਹੈ ਤੇ ਬਾਕੀ ਇੱਕ ਅਜੇ ਆ ਹੀ ਨਹੀਂ ਰਹੀ, ਪੰਜ ਦਾ ਟਾਈਮ ਹੋ ਚੱਲਿਆ। ਤੇ ਬਾਕੀ ਜਿੱਥੇ ਜਾਨਵਰ ਹੈਗੇ ਨੇ ਜੰਗਲੀ ਬਹੁਤ ਜ਼ਿਆਦਾ, ਉਹਨਾਂ ਦਾ ਨੁਕਸਾਨ ਹੋਇਆ। ਬਾਕੀ ਦਰਖਤ ਬੜੇ ਸੜੇ ਨੇ, ਜਿਹੜੇ ਛੋਟੇ ਦਰਖਤ ਨੇ, ਮੈਚੁਰ ਹਜੇ ਹੈਗੇ ਨੇ, ਉਹ ਸਾਰੇ ਸੜ ਗਏ ਨੇ। ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ।
ਇਹ ਕਾਰਨ ਕੀ ਹੋ ਸਕਦਾ ਹੈ?
ਕਾਰਨ ਵੇਖੋ ਜੀ, ਇਹ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਫਿਲਹਾਲ ਅੱਗ ਤੇ ਹਜੇ ਕੰਟਰੋਲ ਨਹੀਂ ਪਾਇਆ ਜਾ ਰਿਹਾ।
ਕਿੰਨੀ ਕੁ ਖਤਰਨਾਕ ਹੈ?
ਅੱਗ ਬਹੁਤ ਜ਼ਿਆਦਾ ਜੀ, ਕਾਫੀ ਲੰਮੇ ਏਰੀਏ 'ਚ, ਮੇਰੇ ਹਿਸਾਬ ਨਾਲ ਕਿਲੋ ਡੇਢ ਕਿਲੋਮੀਟਰ 'ਚ ਫੈਲੀ ਹੋਈ ਹੈ ਥਾਂ ਥਾਂ ਤੇ ਆ ਬੜੀ ਲੰਮੀ।
ਕਿੰਨੀਆਂ ਥਾਵਾਂ ਤੇ ਲੱਗੀ?
ਇਹ ਘੱਟੋ ਘੱਟ ਹੀ ਚਾਰ ਪੰਜ ਥਾਵਾਂ ਤੇ ਲੱਗੀ ਹੋਈ ਜੀ, ਇੱਕ ਦੋ ਥਾਵਾਂ ਤੇ ਬੁਝਾਈ ਕੰਟਰੋਲ ਹੋ ਰਿਹਾ, ਬਾਕੀ ਜਿਵੇਂ ਚੱਲਦੀ ਪਈ ਅੱਗ ਵਧੀ ਜਾ ਰਹੀ। ਪਰਾਂ ਨਾਲ ਹੀ ਅ, ਆਪਣਾ border area, line of control ਹੈਗੀ, ਤਾਰ ਹੈਗੀ ਬਾਰਡਰ ਵਾਲੀ, ਉਹਦੇ ਕੋਲ ਤੱਕ ਜਾ ਰਹੀ ਹੈ ਗਾਂਹ ਤੱਕ।
ਕੀ ਘਟਨਾ ਜੀ?
ਆ ਚੱਕ ਸਰਕਾਰ ਜੰਗਲ ਦੀ ਘਟਨਾ ਹੈ। ਇੱਕ ਹਜ਼ਾਰ ਅੱਸੀ ਏਕੜ ਦਾ ਜੰਗਲ ਹੈ, ਬੜਾ ਵੱਡਾ ਜੰਗਲ ਹੈ। ਇੱਥੇ ਅੱਗ ਲੱਗੀ ਹੈ ਬਾਰਾਂ ਵਜੇ ਦੀ, ਇੱਕ ਗੱਡੀ ਤਿੰਨ ਵਜੇ ਪਹੁੰਚੀ ਹੈ ਤੇ ਉਹਦੇ ਨਾਲ ਇੱਕ ਗੱਡੀ ਨਾਲ ਕੰਟਰੋਲ ਨਹੀਂ ਹੋ ਰਿਹਾ। ਬਹੁਤ ਜ਼ੋਰ ਲੱਗ ਰਿਹਾ, ਅੱਗ ਬਹੁਤ ਬੜੇ ਏਕੜ 'ਚ ਖਿਲਰੀ ਹੋਈ ਹੈ, ਬਹੁਤ ਬੂਟੇ ਸੜ ਗਏ ਨੇ, ਜੰਗਲੀ ਜਾਨਵਰਾਂ ਦਾ ਬੜਾ ਨੁਕਸਾਨ ਹੋਇਆ, ਪਰ ਅੱਗ ਤੇ ਅਜੇ ਕਾਬੂ ਨਹੀਂ ਪਾਇਆ ਗਿਆ।
ਕੋਈ ਕਾਰਨ ਪਤਾ ਲੱਗਿਆ ਕਿਵੇਂ ਅੱਗ ਲੱਗੀ ਹੈ?
ਪਤਾ ਨਹੀਂ, ਅਜੇ ਪਤਾ ਲੱਗੇਗਾ ਫੇਰ ਹੀ ਪਤਾ ਲੱਗਾ, ਅਜੇ ਕੋਈ ਪਤਾ ਨਹੀਂ ਜੀ।
ਤੇ ਲੋਕਾਂ ਦੁਆਰਾ ਜਾਂ ਮੁਲਾਜ਼ਮਾਂ ਦੁਆਰਾ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀ?
ਮੁਲਾਜ਼ਮ ਫੁੱਲ ਲੱਗੇ ਹੋਏ ਨੇ, ਜੰਗਲਾਤ ਵਾਲੇ ਵੀ ਲੱਗੇ ਨੇ, ਜੰਗਲਾਤ ਦੇ ਅਫਸਰ ਆਏ ਹੋਏ ਨੇ, ਸਾਰੇ ਅੱਗ ਬੁਝਾਉਣ ਤੇ ਲੱਗੇ ਹੋਏ ਨੇ, ਲੋਕਾਂ ਦਾ ਸਹਿਯੋਗ ਹੈ, ਸਾਰੇ ਪਹੁੰਚੇ ਹੋਏ ਨੇ, ਪਰ ਅੱਗ ਤੇ ਅਜੇ ਕੋਈ ਕੰਟਰੋਲ ਨਹੀਂ ਆਇਆ।
ਬੁਝ ਰਹੀ ਜਾਂ ਨਹੀਂ?
ਇੱਕ ਗੱਡੀ ਆਈ, ਉਹ ਇੱਕ ਪਾਸੇ ਕੰਟਰੋਲ ਹੋਇਆ, ਦੂਸਰੇ ਪਾਸੇ ਅੱਗ ਬਹੁਤ ਜ਼ਿਆਦਾ ਲੱਗੀ ਏ। ਉਹ ਗ- ਫੋਨ ਕੀਤਾ, ਉਹ ਕਹਿੰਦੇ ਦੂਜੀ ਗੱਡੀ ਅਸੀਂ ਰੋਕ ਕੇ ਭੇਜਾਂਗੇ। ਕੋਈ ਉਹਨਾਂ ਗੱਡੀ ਨਹੀਂ ਭੇਜੀ, ਇੱਕ ਗੱਡੀ ਭੇਜੀ ਹੈ ਜੀ।
ਜਿਹੜੀ ਅੱਗ ਲੱਗੀ ਹੈ, ਚੱਕ ਸਰਕਾਰ ਜੰਗਲ 'ਚ ਅੱਗ ਲੱਗੀ ਹੈ, ਜੰਗਲ ਅੱਗ ਲੱਗੀ ਹੈ ਘੱਟੋ ਘੱਟ ਵੀ ਪੰਜ ਛੇ ਥਾਵਾਂ ਤੇ, ਜਿਹਦੇ ਨਾਲ ਸਰਹੱਦ ਤੋਂ ਮਸਾਂ ਹੀ ਦੋ ਸੌ ਜਾਂ ਚਾਰ ਸੌ ਮੀਟਰ ਹੋਊਗਾ ਸਰਹੱਦ ਤੋਂ ਦੂਰ। ਨਾਲ ਹੀ ਜੇ ਅੱਗ ਦਾ ਨਾ ਕਾਬੂ ਕੀਤਾ ਗਿਆ ਤੇ ਹੋ ਸਕਦਾ ਹੁਣ ਗਾਂਹ ਆਉਣ ਸਮੇਂ 'ਚ ਕਣਕਾਂ ਹੀ ਮਤਲਬ ਕਣਕਾਂ ਤੱਕ ਅੱਗ ਪਹੁੰਚ ਸਕਦੀ, ਕਿਉਂਕਿ ਅੱਗ ਦਾ ਜਿਹੜਾ ਲਪੇਟ ਆ, ਇੱਕ ਗੱਡੀ ਫਿਰ ਕੇ ਲੜਾਈ ਜਾਂਦਾ, ਦੂਜੀ ਗੱਡੀ। ਸਰਕਾਰ ਨੂੰ ਇਹ ਮੰਗ ਕਰਦੇ ਹਾਂ, ਡੀ ਸਾਹਿਬ ਨੂੰ, ਵੀ ਜਲਦੀ ਜਲਦੀ ਦੂਜੀ ਗੱਡੀ ਭੇਜੀ ਜਾਵੇ, ਜਿਹੜੇ ਕਿ ਮਤਲਬ ਅੱਗ ਤੇ ਕੰਟਰੋਲ ਕੀਤਾ ਜਾਏ। ਜੇ ਆਪਾਂ ਕਾਰਨ ਇੱਥੇ ਕੁਛ ਵੀ ਹੋ ਸਕਦਾ ਜੀ, ਕੀ ਕਹਿ ਸਕਦੇ, ਮਤਲਬ ਇਹ ਤਾਂ ਜਦੋਂ ਤੱਕ ਵੇਖਿਆ ਨਹੀਂ ਆਪਾਂ ਕਿਸੇ ਚੀਜ਼ ਨੂੰ ਕੀ ਕਹਿ ਸਕਦੇ ਹਾਂ।
ਕਾਰਨ ਕੀ ਹੈ ਅੱਗ ਲੱਗਣ ਦਾ?
ਜਾਨ ਨੁਕਸਾਨ ਘੱਟੋ ਘੱਟ ਜੀ ਮਤਲਬ ਛੇ ਸੱਤ ਪਲਾਟ, ਮਤਲਬ ਦੋ ਸੌ ਜਾਂ ਢਾਈ ਸੌ ਕਿੱਲਾ ਲਾ ਲਓ, ਦੋ ਸੌ ਢਾਈ ਸੌ ਕਿੱਲੇ ਅੱਗ ਫੈਲੀ।
ਅਹ ਕਿੰਨਾ ਕੁ ਨੁਕਸਾਨ ਹੋ ਗਿਆ?
ਇੱਕ ਪਲਾਟ ਪੱਚੀ ਕਿੱਲੋ ਹੁੰਦਾ ਤੇ ਛੇ ਪਲਾਟ ਨੇ ਡੇਢ ਸੌ ਕਿੱਲਾ ਲਾ ਲਓ। ਤੇ ਅਜੇ ਅੱਗ ਕਿਹੜਾ ਕੰਟਰੋਲ ਹੈ? ਆਜ ਤੇ ਕੰਟਰੋਲ ਹੈ, ਪਰ ਫਿਰ ਲੱਗੀ ਪੂਰੀ ਲੱਗੀ, ਅਜੇ ਪੂਰਾ ਕੰਟਰੋਲ ਨਹੀਂ, ਕਿਉਂਕਿ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਅ, ਮਮਦੋਟ ਨੂੰ ਸਪੈਸ਼ਲ, ਜਿਸ ਚੱਕ ਸਰਕਾਰ ਜੰਗਲ ਸਿਆ- ਇਤਿਹਾਸਕ ਜੰਗਲ ਹੋਣ ਕਰਕੇ ਮਮਦੋਟ ਨੂੰ ਫਿਰ ਕੋਲ ਅਲੱਗ ਹੋਣੀ ਚਾਹੀਦੀ। ਅੱਜ ਤੋਂ ਪੰਜ ਸਾਲ ਪਹਿਲਾਂ ਵੀ ਅੱਗ ਲੱਗੀ ਸੀ, ਉਦੋਂ ਵੀ ਕਾਫੀ ਨੁਕਸਾਨ ਹੋਇਆ ਸੀ ਆ, ਪਰ ਸਾਡੀ ਪੰਜਾਬ ਸਰਕਾਰ ਨੇ ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਸਾਡੇ ਜੰਗਲ ਵੱਲ ਕੋਈ ਵੀ ਕਿਸੇ ਵੀ ਸਰਕਾਰ ਨੇ, ਜਿੰਨੀਆਂ ਵੀ ਸਰਕਾਰਾਂ ਜਾਂ ਕਿਸੇ ਨੇ ਵੀ ਇਸ ਜੰਗਲ ਵੱਲ ਧਿਆਨ ਨਹੀਂ ਦਿੱਤਾ। ਸਰਹੱਦੀ ਏਰੀਆ ਹੋਣ ਕਰਕੇ ਮਮਦੋਟ ਏਰੀਆ ਵਿੱਚ ਖਾਸ ਕਰਕੇ ਸਾਨੂੰ ਇੱਕ ਫਾਇਰ ਬ੍ਰਿਗੇਡ ਚਾਹੀਦੀ ਹੈ।